है तुम्हारा?
मेरा नाम स्वरूप सिंह।
हाँ, क्या हुआ क्या है?
यह गाय आने की वजह से गाड़ी डिवाइडर से।
और कहाँ से चले थे आप?
मैं गुजरात से चला था, राजपीपला से।
तो जाना कहाँ पे है आपने?
जलंधर जलंधर के लिए।
जाना कहाँ पे?
जलंधर, जलंधर।
जालंधर जाना है। और कितने बजे की घटना है?
ये ढाई बजे की।
तो नुकसान कितना हो चुका है?
ये लगभग चार लाख।
चार लाख। इसका इंफॉर्मेशन दे दी आपने मालकों को और आगे जिसको पास जाना है?
हाँ, सबको दे दे।
वो क्या कहते हैं?
वो बोल रहे कि आ रहा है।
और आपके मालिक मालिक आ रहे हैं यहाँ पे?
हाँ, मालिक आ रहे हैं।
तो हाईवे वालों की कमी गलती मानते हो कि कैसे भी क्यों गाय आ गई?
हाईवे वाले की यही गलती है कि अगर रात को गाड़ी हुई है तो इधर कोई पीछे बैरियल वगैरह लगाना है, टोल वाले आना है, करना है, वो कोई का- आना नहीं इधर।
तो इसकी भरपाई के लिए क्या करना चाहोगे?
इसकी भरपाई के लिए तो।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਾਜੂ ਵੀਰੇ।
ਹਾਂਜੀ ਵੀਰੇ, ਕੀ ਹੋਇਆ ਕੀ ਇੱਥੇ?
ਇਹ ਰਾਤ ਦੋ ਵਜੇ ਪਲਟੀ ਹੈ ਬਈ ਗੱਡੀ।
ਅੱਛਾ, ਕਿੰਨਾ ਕੁ ਨੁਕਸਾਨ ਹੋਇਆ ਲੱਗਦਾ ਇੱਥੇ?
ਚੜ ਗਈ। ਨੁਕਸਾਨ ਬਈ ਖਤਮ ਹੀ ਹੈ ਗੱਡੀ ਦਾ, ਮਾਲਕ ਵੀ, ਡਰਾਈਵਰ ਵੀ ਬਚਿਆ, ਮਸਾਂ ਹੀ ਬਚਿਆ।
ਅੱਛਾ, ਤੇ ਤੁਸੀਂ ਕੀ ਕਹਿਣਾ ਚਾਹੋਗੇ ਇੱਥੇ ਵੀ ਰੂਟੀਨ ਦੇ ਵਿੱਚ ਕਿੰਨੇ ਕੁ ਐਕਸੀਡੈਂਟ ਹੋਏ?
ਵੀਰੇ, ਡੇਲੀ ਐਕਸੀਡੈਂਟ ਹੁੰਦਾ, ਜਦੋਂ ਮਰਜ਼ੀ ਆ ਜੀ, ਜਦੋਂ ਆਏਗਾ ਉਦੋਂ ਹੀ ਹੋਇਆ ਪਿਆ ਹੋਊਗਾ। ਕੱਲ ਵੀ ਹੋ ਗਿਆ ਅਟੈਕ।
ਅੱਛਾ।
ਡੇਲੀ ਇਹ ਰੋਡ ਬਹੁਤ ਗੰਦਾ ਬਣਿਆ, ਘੱਟ ਸਾਡੇ ਇੱਥੇ ਛੇ ਲਿੰਕ ਰੋਡ ਰਲਦੇ ਇਹਦੇ ਤੇ, ਠੀਕ ਹੈ। ਸਕੂਲ ਵਾਲੇ ਬੱਚੇ ਜਾਂ ਪਿੰਡ ਦਾ ਕੋਈ ਵੀ ਸੜਕ ਕ੍ਰਾਸ ਨਹੀਂ ਕਰ ਸਕਦਾ, ਘੱਟੋ ਘੱਟ ਪੰਜ ਮਿੰਟ ਸੱਤ ਮਿੰਟ ਖੜਨਾ ਪੈਂਦਾ।
ਕਿਹੜਾ ਏਰੀਆ ਇਹ?
ਗਿੱਲਪੱਤੀ, ਜ਼ਿਲ੍ਹਾ ਬਠਿੰਡਾ ਵੀਰੇ।
ਗਿਲਪੱਤੀ ਦਾ ਮੇਨ ਚੌਕ?
ਗੋਨਿਆਣਾ ਰੋਡ, ਹਾਂ, ਮੇਨ ਚੌਂਕ ਬਈ।
ਤੇ ਤੁਸੀਂ ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ ਇਹਦੇ ਬਾਰੇ?
ਪ੍ਰਸ਼ਾਸਨ ਵੀਰੇ, ਜਾਂ ਤਾਂ ਇੱਥੇ ਪੁਲ ਬਣਾਇਆ ਜਾਵੇ, ਠੀਕ ਹੈ।
ਜੀ।
ਸਾਡਾ ਤਾਂ ਡੇਲੀ ਨੁਕਸਾਨ ਹੁੰਦਾ ਵੀਰੇ, ਪਿੰਡੋਂ ਘੱਟੋ ਘੱਟ ਚਾਰ ਪੰਜ ਜਣਿਆਂ ਦੀ ਤਾਂ ਡੈਥ ਹੀ ਹੋ ਚੁੱਕੀ ਹੈ ਇੱਥੋਂ ਐਕਸੀਡੈਂਟਾਂ ਨਾਲ। ਹੋਰ ਦੱਸੋ। ਹਾਈਵੇ ਆ, ਮੇਨ ਹਾਈਵੇ ਤੇ ਨਾ ਤਾਂ ਹੰਪ ਬਣਾ ਸਕਦਾ ਕੋਈ, ਠੀਕ ਹੈ, ਜਾਂ ਤਾਂ ਬੱਤੀਆਂ ਲੱਗਣ ਤੇ ਜਾਂ ਬੈਰੀਕੇਡ ਰੱਖਣ, ਕੁਛ ਤਾਂ ਕਰਨ। ਕੋਈ ਲਾਈਟਾਂ ਔਨ ਨਹੀਂ ਹੁੰਦੀਆਂ ਰਾਤ ਨੂੰ ਸੜਕ ਦੀਆਂ।
ਬਹੁਤ ਜ਼ਿਆਦਾ ਹੁੰਦਾ ਜੀ।
ਲਾਈਟਾਂ ਤਕਰੀਬਨ ਬੰਦ ਹੁੰਦੀਆਂ ਸਾਰੀਆਂ?
ਸਾਰੀਆਂ ਬੰਦ ਹੁੰਦੀਆਂ, ਜਦੋਂ ਮਰਜ਼ੀ ਆ ਜਾਓ, ਜਦ ਦੁਪਹਿਰ ਚੌਵੀ ਘੰਟੇ ਰਾਤ ਬੰਦ ਹੀ ਹੁੰਦੀ।
ਤੇ ਕੀ ਇਹਦੇ ਬਾਰੇ ਕੋਈ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਕੀਤੀ?
ਕੋਈ ਨਹੀਂ ਸੁਣਦਾ ਹੀ। ਵੀਹ ਵਾਰੀ ਹੋ ਗਈ, ਸੜਕ ਪਾਟੀ ਆ ਇਧਰਲੇ ਪਾਸੇ, ਆ ਦੂਜਾ ਆ ਇਧਰਲੀ ਸਾਈਡ ਵਾਲਾ ਰੋਡ ਪਾਟਿਆ ਜੀ, ਕੋਈ ਨਹੀਂ ਆਇਆ। ਉਹਦੇ ਤੇ ਉਵੇਂ ਹੀ ਲੁੱਕ ਪਾ ਗਿਆ। ਤੁਸੀਂ ਮੋਟਰਸਾਈਕਲ ਪਾ ਕੇ ਦਿਖਾ ਦਿਓ, ਸਿੰਪਲ ਹੀ ਡਿੱਗ ਪਓਗੇ ਆਰਾਮ ਨਾਲ, ਉਹੀ ਤੁਰੇ ਜਾਂਦੇ। ਇੰਨਾ ਬੜਾ ਰੋਡ ਦਾ ਹਾਲ ਹੋਇਆ।
ਬੜਾ ਗੰਦਾ ਰੋਡ ਹੈ।